ਤੁਸੀਂ ਪ੍ਰਾਈਵੇਟ ਬੋਟ ਦੇ ਵਿੱਚ ਜਿਹੜੇ ਬਾਕੀ ਲੋਕ ਨੇ ਉਹਨਾਂ ਨੂੰ ਝੂਟੇ ਦਿੰਦੇ ਫਿਰਦੇ ਹੋ?
ਤੁਸੀਂ ਗੱਲ ਨੂੰ ਕੱਟੋ ਨਾ ਨਾ ਹਾਂ, ਇੱਕ ਮਿੰਟ।
ਨਹੀਂ, ਕੱਟ ਨਹੀਂ ਰਹੇ, ਸੁਣ ਰਹੇ ਹਾਂ ਅਸੀਂ, ਸਵੇਰ ਦੀ ਤੁਹਾਡੀ ਹੀ ਸੁਣ ਰਹੇ, ਸਵੇਰ ਤੋਂ ਉਰੇ ਹੀ ਹਾਂ ਅਸੀਂ, ਗਏ ਨਹੀਂ ਕਿਤੇ।
ਹਾਂ ਹਾਂ ਹਾਂ, ਮੈਂ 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 ਉਹੀ ਕਹਿ ਰਿਹਾ ਨਾ।
ਅਸੀਂ ਉਹੀ ਦੇਖਦੇ ਫਿਰਦੇ ਹਾਂ ਕੌਣ ਕੌਣ ਇੱਥੇ ਕਿੰਨੀ ਵਾਰੀ ਗਿਆ, ਸਭ ਦੇਖ ਰਹੇ ਹਾਂ ਅਸੀਂ।
ਪਹਿਲਾਂ ਪਹਿਲਾਂ ਇੱਕ ਮਿੰਟ,
ਕਿੰਨੀ ਕਪੈਸਿਟੀ ਕਿੰਨੀ ਹੈ ਇਹਦੀ, ਤੁਸੀਂ ਮੈਨੂੰ ਦੱਸੋ।
ਕਪੈਸਿਟੀ ਹੈ ਜੀ ਦਸ ਕੁਇੰਟਲ ਦੀ ਆ। ਬਾਹਰ ਖੜਿਆਂ ਨੂੰ ਲੱਗਦਾ ਅਸੀਂ ਜਾ ਕੇ, ਆਹ ਦੇਖੋ ਸਾਡੇ, ਇੱਕ ਮਿੰਟ, ਆਹ ਦਿਖਾਓ, ਚਾਰ ਦਿਨ ਤੋਂ ਲੱਤਾਂ ਸਾਡੇ ਆ ਹੋ ਗਏ ਜ਼ਖਮ, ਉਤਰੇ ਫਿਰਦਿਆਂ ਦੇ। ਸਾਨੂੰ ਪਤਾ ਕਿ ਅੰਦਰ ਕਿੱਥੇ ਕਿੱਥੇ ਭੇਜ ਰਹੇ ਆ, ਜਿਹੜੇ ਅੰਦਰ ਘਰ ਫਸੇ ਹੋਏ ਆ, ਅਸੀਂ ਦੇ ਕੇ ਆ ਰਹੇ ਹਾਂ ਕਿ ਤੁਸੀਂ ਕੈਮਰਾ ਲੈ ਕੇ ਸਾਨੂੰ ਦੱਸ ਰਹੇ।
ਅਸੀਂ ਵੀ ਕਿੰਨੇ ਦਿਨਾਂ ਤੋਂ ਖਬਰਾਂ ਚਲਾ ਹੀ ਰਹੇ ਹਾਂ ਭਾਜੀ, ਸਾਡੇ ਗਲਤ ਨਹੀਂ ਪਹੁੰਚਦੇ ਔਰ ਲੋਕ ਤੁਹਾਨੂੰ ਕਹਿ ਕੇ ਵੀ ਸਾਡੇ ਕੋਲ ਰਾਸ਼ਨ ਨਹੀਂ ਪਹੁੰਚਿਆ, ਅਸੀਂ ਤਾਂ ਤੁਹਾਡੀ ਮਦਦ ਹੀ ਕਰਦੇ ਪਏ ਆ ਭਾਜੀ।
ਫਿਰ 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 ਤੁਸੀਂ ਆਹ ਨਾ ਨਾ ਕਹੋ ਵੀ ਗਲਤ ਰਾਸ਼ਨ ਪਹੁੰਚ ਗਿਆ, ਗਲਤ ਰਾਸ਼ਨ ਪਹੁੰਚ ਗਿਆ। ਇੱਕ ਮਿੰਟ,
ਕੋਈ ਬੋਲਦਾ ਕਿਉਂ ਨਹੀਂ ਹੈ ਫਿਰ? ਸਾਰੇ ਮੂੰਹ ਕਿਉਂ ਪਰੇ ਕਰ ਰਹੇ ਨੇ? ਡਰਦੇ ਤੁਸੀਂ ਜੇ? ਨਹੀਂ, ਮੈਨੂੰ ਦੱਸੋ ਪਹਿਲਾਂ, ਡਰਦੇ ਹੋ ਤੁਸੀਂ? ਤੁਸੀਂ ਵਾਰ-ਵਾਰ ਵਾਰ-ਵਾਰ ਆਪਣੀ ਵੋਟ ਕਹਿ ਰਹੇ ਹੋ, ਆਪਣੀ ਨਹੀਂ ਹੈ, ਆਪਣੇ ਸਾਰਿਆਂ ਦੀ ਹੈ।
ਸਾਡੇ ਜੇਬ ਆਇਆ ਆਪਣੀ ਆਪਣਾ ਸਾਰਾ ਹੀ ਹੁੰਦਾ, ਮੈਂ ਕਹੂੰਗਾ ਆਪਣਾ ਉਹ ਆਪਣੀ ਤਾਂ ਸਾਰੇ ਹੁੰਦੇ ਆ।
ਤੁਸੀਂ ਆਪਣੀ ਆਪਣੀ ਕਰੀ ਜਾਂਦੇ ਨਾ, ਐ ਲੱਗਦਾ ਕਿ ਤੁਹਾਡੀ ਪ੍ਰਾਈਵੇਟ ਲੈ।
ਉਹ
ਇਹ ਤੁਸੀਂ ਕਹਿ ਰਹੇ ਸੀ ਵੀ ਇਹ ਪ੍ਰਾਈਵੇਟ ਪ੍ਰਾਈਵੇਟ ਝੂਟੇ ਲੈਣ ਵਾਸਤੇ ਨਹੀਂ, ਤੁਸੀਂ ਕਿਹਾ ਪ੍ਰਾਈਵੇਟ।
ਆਪਾਂ ਨਹੀਂ ਕਹਿੰਦੇ ਪ੍ਰਾਈਵੇਟ, ਉਹਨਾਂ ਨੇ ਕਿਹਾ ਸਵੇਰ ਦਾ, ਕਹਿੰਦੇ ਨਹੀਂ ਜੀ ਇਹ ਤਾਂ ਪ੍ਰਾਈਵੇਟ ਆ।
ਜਿਹੜੇ ਗੋਦੀ ਮੀਡੀਆ ਹੋਰ ਕਿਹੜਾ, ਗੋਦੀ ਮੀਡੀਆ ਹੋਰ ਕਿਹੜਾ ਜਿਹੜਾ ਅੱਜ ਬੋਲਦਾ ਹੀ ਨਹੀਂਗਾ। ਗੋਦੀ ਮੀਡੀਆ ਜਿਹੜਾ ਅਫਗਾਨਿਸਤਾਨ ਵਾਲਿਆਂ ਨੂੰ ਤਾਂ ਦੁੱਖ ਪ੍ਰਗਟ ਕਰਤਾ ਵੀ ਉੱਥੇ ਚੌਦਾਂ ਸੌ ਮੌਤਾਂ ਹੋਈਆਂ, ਇਹਨਾਂ ਲੋਕਾਂ ਦੇ ਨਾਲ ਦੁੱਖ ਪ੍ਰਗਟ ਨਹੀਂ ਕਰਦਾ।
ਕਹਿੰਦੇ ਟਵੀਟ ਕਰਤਾ ਥੋੜੀ ਮਦਦ ਕਰਾਂਗੇ ਤੇ ਪੰਜਾਬ ਨਹੀਂ ਦਿਸਦਾ, ਸਾਰਾ ਡੁੱਬਾ ਪਿਆ। ਇਹ ਫਿਰ ਪੰਜਾਬ ਸਾਡਾ ਅਲੱਗ ਕਰ ਦੇਣ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਆਪੇ ਸੰਭਾਲ ਲਾਂਗੇ ਪੰਜਾਬ ਨੂੰ।
ਨਹੀਂ, ਤੁਸੀਂ ਪ੍ਰਾਈਵੇਟ ਬੋਟ ਦੇ ਵਿੱਚ ਜਿਹੜੇ ਬਾਕੀ ਲੋਕ ਨੇ ਉਹਨਾਂ ਨੂੰ ਝੂਟੇ ਦਿੰਦੇ ਫਿਰਦੇ ਹੋ?
ਨਹੀਂ, ਝੂਟੇ ਕਿਸੇ ਨੂੰ ਦੇ ਰਹੇ ਤੁਹਾਨੂੰ, ਇਹ ਇਹ ਤੁਹਾਡਾ ਕੈਮਰਾ ਕਹਿ ਰਿਹਾ ਝੂਟੇ।
ਕੋਈ ਕੋਈ ਵਾਰ-ਵਾਰ ਸਵੇਰ ਦੀ ਦਿਖਦੀ ਨਹੀਂ ਪਈ ਕਿਤੇ ਬੋਟ ਤਾਂ, ਹੋਰ ਤਾਂ ਕੋਈ ਦਿਖਦੀ ਨਹੀਂ।
ਇਹ ਨਹੀਂ, ਉਹ ਤਾਂ ਦਿਖਦੀ ਨਹੀਂ ਨਾ, ਮੇਰੀ ਗੱਲ ਤਾਂ ਸੁਣ ਲਓ ਨਾ ਮੇਰੇ, ਤੁਸੀਂ ਗੱਲ ਨੂੰ ਕੱਟੋ ਨਾ ਨਾ।
ਨਹੀਂ, ਕੱਟ ਨਹੀਂ ਰਹੇ, ਸੁਣ ਰਹੇ ਹਾਂ ਅਸੀਂ, ਸਵੇਰ ਦੀ ਤੁਹਾਡੀ ਹੀ ਸੁਣ ਰਹੇ, ਸਵੇਰ ਤੋਂ ਉਰੇ ਹੀ ਹਾਂ ਅਸੀਂ, ਗਏ ਨਹੀਂ ਕਿਤੇ।
ਹਾਂ, ਇੱਕ ਮਿੰਟ। ਹਾਂ ਹਾਂ ਹਾਂ, ਮੈਂ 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 ਉਹੀ ਕਹਿ ਰਿਹਾ ਨਾ।
ਅਸੀਂ ਉਹੀ ਦੇਖਦੇ ਫਿਰਦੇ ਹਾਂ ਕੌਣ ਕੌਣ ਇੱਥੇ ਕਿੰਨੀ ਵਾਰੀ ਗਿਆ, ਸਭ ਦੇਖ ਰਹੇ ਹਾਂ ਅਸੀਂ।
ਪਹਿਲਾਂ ਪਹਿਲਾਂ ਇੱਕ ਮਿੰਟ, ਇੱਕ ਮਿੰਟ, ਜਿੰਨੇ ਵਾਰੀ ਗਈ ਇਹਦੇ ਚ ਰਾਸ਼ਨ ਹੀ ਗਿਆ ਹੋਊਗਾ।
ਉਹ ਕਿੰਨੇ ਬੰਦੇ ਦੇਖੇ ਮੈਂ, ਕਿ- ਕਿੰਨੀ ਕਪੈਸਿਟੀ ਕਿੰਨੀ ਹੈ ਇਹਦੀ, ਤੁਸੀਂ ਮੈਨੂੰ ਦੱਸੋ।
ਕਪੈਸਿਟੀ ਹੈ ਜੀ ਦਸ ਕੁਇੰਟਲ ਦੀ ਆ ਟੋਟਲੀ, ਜਿਹਦੇ ਚ ਪੰਜ ਪੰਜ ਛੇ ਛੇ ਗੱਟੇ ਲੈ ਕੇ ਜਾਂਦੇ, ਔਰ ਜਿਹੜੇ ਬੰਦੇ ਰਾਸ਼ਨ ਲੈ ਕੇ ਆਉਂਦੇ ਕੋਈ ਹਰਿਆਣੇ ਤੋਂ, ਕੋਈ ਰਾਜਸਥਾਨ ਤੋਂ, ਉਹਨਾਂ ਦੀ ਇਹ ਵਿਚਾਰ ਹੁੰਦਾ ਕਿ ਅਸੀਂ ਆਪ ਜਾ ਕੇ ਆਪਣੇ ਹੱਥੀਂ ਵੱਢੀਏ।
ਹੂੰ ਹੂੰ ਕਹਿੰਦੇ ਕਹਿੰਦੇ ਲੋਕੀ ਤਾਂ ਗਲਤ ਰਾਸ਼ਨ ਅ, ਲਈ ਜਾਂਦੇ ਨੇ, ਜਿਨ੍ਹਾਂ ਕੋਲ ਪਹੁੰਚ ਗਿਆ ਉਹਨਾਂ ਕੋਲ ਵਾਹਵਾ ਰਾਸ਼ਨ ਹੋ ਗਿਆ ਤੇ ਬਾਕੀਆਂ ਕੋਲ
ਉਹਨਾਂ ਦੇ ਤਿੰਨ ਚਾਰ ਬੰਦੇ ਲੈ ਕੇ। ਇਹ ਤੁਹਾਨੂੰ ਬਾਹਰ ਖੜਿਆਂ ਨੂੰ ਲੱਗਦਾ ਅਸੀਂ ਜਾ ਕੇ, ਆਹ ਦੇਖੋ ਸਾਡੇ, ਇੱਕ ਮਿੰਟ, ਆਹ ਦਿਖਾਓ, ਚਾਰ ਦਿਨ ਤੋਂ ਲੱਤਾਂ ਸਾਡੇ ਆ ਹੋ ਗਏ ਜ਼ਖਮ, ਤੁਰੇ ਫਿਰਦਿਆਂ ਦੇ। ਸਾਨੂੰ ਪਤਾ ਕਿ ਅੰਦਰ ਕਿੱਥੇ ਕਿੱਥੇ ਭੇਜ ਰਹੇ ਆ, ਜਿਹੜੇ ਅੰਦਰ ਘਰ ਫਸੇ ਹੋਏ ਆ, ਅਸੀਂ ਦੇ ਕੇ ਆ ਰਹੇ ਹਾਂ ਕਿ ਤੁਸੀਂ ਕੈਮਰਾ ਲੈ ਕੇ ਸਾਨੂੰ ਦੱਸ ਰਹੇ ਵੀ ਇੱਥੇ।
ਨਹੀਂ ਨਹੀਂ ਆਪਾਂ ਅਸੀਂ ਵੀ ਕਿੰਨੇ ਦਿਨਾਂ ਤੋਂ ਖਬਰਾਂ ਚਲਾ ਹੀ ਰਹੇ ਹਾਂ ਭਾਜੀ, ਸਾਡੇ ਬ- ਗਲਤ ਨਹੀਂ ਪਹੁੰਚਦੇ ਔਰ ਲੋਕ ਤੁਹਾਨੂੰ ਕਹਿ ਕੇ ਵੀ ਸਾਡੇ ਕੋਲ ਰਾਸ਼ਨ ਨਹੀਂ ਪਹੁੰਚਿਆ, ਅਸੀਂ ਤਾਂ ਤੁਹਾਡੀ ਮਦਦ ਹੀ ਕਰਦੇ ਪਏ ਆ ਭਾਜੀ, ਤੁਹਾਡੀ ਮਦਦ ਹੀ ਕਰਦੇ ਪਏ ਆ।
ਫਿਰ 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 ਤੁਸੀਂ ਆਹ ਨਾ ਨਾ ਕਹੋ ਵੀ ਗਲਤ ਰਾਸ਼ਨ ਪਹੁੰਚ ਗਿਆ, ਗਲਤ ਰਾਸ਼ਨ ਪਹੁੰਚ ਗਿਆ। ਇੱਕ ਮਿੰਟ, ਰਾਸ਼ਨ ਕੌਣ ਕਹਿੰਦਾ? ਟੈਂਡੀ ਵਾਲੇ ਪਿੰਡ ਨੂੰ ਅੱਜ ਤੋਂ ਚਾਰ ਦਿਨ ਪਹਿਲਾਂ ਬੇੜਾ ਭਰ ਕੇ ਇੱਥੋਂ ਭੇਜਿਆ ਰਾਸ਼ਨ ਦਾ ਅਸੀਂ। ਲਗਾਤਾਰ ਟੈਂਡੀ ਵਾਲਾ, ਕਾਲੂ ਵਾਲਾ, ਖੁੰਦਰਗੱਟੀ ਔਰ ਰਾਜੋਕੇ ਲਗਾਤਾਰ ਰਾਸ਼ਨ ਢੋ ਰਹੇ ਅਸੀਂ।
ਕੋਈ ਬੰਦਾ ਕਵੇ ਕਿ ਕਿਸੇ ਤੋਂ ਅਸੀਂ ਇਹਦੇ ਲਈ ਤੇਲ ਵਾਸਤੇ ਪੈਸਾ ਮੰਗਿਆ, ਕੋਈ ਬੰਦਾ ਕਵੇ ਅਸੀਂ ਜਾਤ ਪਾਤ ਕੀਤੀ ਇਹਦੇ 'ਚ, ਕੋਈ ਬੰਦਾ ਕਵੇ ਅਸੀਂ ਪਾਰਟੀਬਾਜ਼ੀ ਕੀਤੀ। ਹਾਂ, ਕੁਝ ਬੰਦਿਆਂ ਦੀ ਨਜ਼ਰ ਇਹ ਹੋਊਗੀ ਕਿ ਜਿਹਨੂੰ ਨਹੀਂ ਕਿਤੇ ਸਮਾਂ ਮਿਲਿਆ, ਉਹ ਸੋਚਦਾ ਕਿ ਖੋਣੀ ਇਹ ਇਦਾਂ ਹੀ ਹੂਟੇ ਲੈਂਦੇ ਤੁਰੇ ਫਿਰਦੇ ਆ। ਕਿਸੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ। ਅੱਜ ਪੰਦਰਾਂ ਦਿਨ ਹੋ ਗਏ ਸਾਡੀ ਜਥੇਬੰਦੀ ਦਾ ਕੈਂਪ ਲੱਗਾ ਹੋਇਆ ਅੱਗੇ ਵਾਰਸ ਪੰਜਾਬ ਜਥੇਬੰਦੀ ਦਾ, ਉਹ ਸਾਹਮਣੇ ਉੱਥੇ। ਉੱਥੋਂ ਰਾਸ਼ਨ ਅਸੀਂ ਰਾਸ਼ਨ ਕਾਰਡਾਂ ਦੇ ਉੱਤੇ, ਇਹਨਾਂ ਸਾਰਿਆਂ ਨੂੰ ਪਤਾ, ਇਹਨਾਂ ਨਗਰ ਵਾਲਿਆਂ ਨੂੰ ਪੁੱਛੋ ਵੀ ਕੌਣ ਮਦਦ ਕਰ ਰਿਹਾ ਦਸ ਦਿਨਾਂ ਤੋਂ ਆ ਕੇ ਇੱਥੇ। ਇੱਥੇ
ਨਹੀਂ ਵੀ ਕੋਈ ਦੱਸੂਗਾ ਅੱਗੇ ਹੈ?
ਆ ਆ
ਕੋਈ ਬੋਲਦਾ ਕਿਉਂ ਨਹੀਂ ਹੈ ਫਿਰ? ਸਾਰੇ ਮੂੰਹ ਕਿਉਂ ਪਰੇ ਕਰ ਰਹੇ ਨੇ? ਡਰਦੇ ਤੁਸੀਂ ਜੇ ਹੈ?
ਓ ਯਾਰ।
ਬੋਲੋ।
ਡਰਦੇ ਹੋ ਤੁਸੀਂ? ਨਹੀਂ, ਮੈਨੂੰ ਦੱਸੋ ਪਹਿਲਾਂ, ਡਰਦੇ ਹੋ ਤੁਸੀਂ? ਤੁਸੀਂ ਦੇਖ ਰਹੇ ਹੋ ਜੇ ਵੀਰ ਨੂੰ ਸ਼ਬ ਹਾਂ
ਸਾਡੀ ਮਦਦ ਕਰ ਰਹੇ, ਬਿਲਕੁਲ ਲਗਾਤਾਰ ਕਰ ਰਿਹਾ। ਦੂਸਰਾ ਨੰਬਰ ਸਾਡਾ ਜਿਹੜਾ ਪਿੰਡ ਹੈ ਨਾ, ਜਮਾ ਬਿਲਕੁਲ ਨੌ ਕਿੱਲੇ ਲਾਮ ਸੀ, ਨੌ ਕਿੱਲਿਆਂ ਤੋਂ ਮੇਨ ਗੁਰਦੁਆਰਾ ਮਗਲੇ ਸਾਈਡ ਦਰਿਆ ਲੱਗ ਗਿਆ, ਜਿਨ੍ਹਾਂ ਦੇ ਦੋ ਤਿੰਨ ਘਰ ਵੀ ਵਿੱਚ ਚਲੇ ਗਏ ਆ।
ਹਾਂ ਹੂੰ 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 ਹੂੰ
ਉਸ ਟਾਈਮ ਭਾਜੀ ਨੂੰ ਅਸੀਂ ਕਨੈਕਟ ਕੀਤਾ ਵੀ ਸਾਡੀ ਇਸ ਤਰ੍ਹਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਜਾਵੇ।
ਹੂੰ
ਰਹੀ ਗੱਲ ਮੈਂ ਮੈਡਮ ਜੀ,
ਚਾਲੀ ਚਾਲੀ ਜਾਲ ਅੱਜ, ਇੱਕ ਮਿੰਟ, ਚਾਲੀ ਜਾਲ ਲੋਹੇ ਦੇ ਚਾਰ ਵਜੇ ਆ ਪਹੁੰਚ ਰਹੇ ਇੱਥੇ।
ਭਾਈ ਤੁਸੀਂ ਗਏ ਸੀ?
ਅਸੀਂ ਟੇਂਡੀ ਵਾਲਾ ਪਿੰਡ ਜਿਹੜਾ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸੱਤ ਕਿੱਲੇ ਦੂਰ ਸੀਗਾ ਦਰਿਆ ਤੋਂ, ਅੱਜ ਉਹ ਕਿੰਨਾ ਦਸ ਬਾਰਾਂ ਫੁੱਟ ਦੂਰ ਰਹਿ ਗਿਆ ਹੈਗਾ। ਉੱਥੇ ਕੱਲ ਵੀ ਅਪੀਲ ਕੀਤੀ ਕਿ ਉੱਥੇ ਇਹ ਜਿਹੜੀਆਂ ਰਾਸ਼ਨ ਤੋਂ ਬਿਨਾਂ ਮਿੱਟੀ ਦੀਆਂ ਟਰਾਲੀਆਂ ਗੱਟੇ ਭੇਜੇ ਜਾਣ। ਅੱਜ ਅਸੀਂ ਉਹ ਉਹਨਾਂ ਸਾਡੀ ਜਿਹੜੀ ਅਪੀਲ ਸੀਗੀ ਉਹ ਕੰਮ ਕੀਤੀ। ਅੱਜ ਚਾਰ ਵਜੇ ਸਾਨੂੰ ਕਿਸੇ ਸੰਸਥਾ ਨੇ ਕਿਹਾ ਕਿ ਚਾਲੀ ਅਸੀਂ ਲੋਹੇ ਦੇ ਜਿਹੜੇ ਹੁੰਦੇ ਆਪਣੇ ਜਾਲ ਉਹ ਭੇਜ ਰਹੇ ਹਾਂ, ਮਿੱਟੀ ਦੀਆਂ ਗੱਟੇ ਗੱਟੇ ਭੇਜ ਰਹੇ ਹਾਂ। ਅਸੀਂ ਉਹ ਪਿੰਡ ਜੇ ਨਾ ਬਚਾਇਆ, ਅੱਜ ਸਾਡੇ ਸਾਹਮਣੇ ਵਹਿੰਦੇ ਵਹਿੰਦੇ ਤੁਹਾਡਾ ਕੈਮਰਾਮੈਨ ਗਿਆ ਸੀ, ਪੂਰਾ ਪਿੰਡ ਆ ਜੀ ਉਹਦੇ ਪੰਜ ਸੌ ਵੋਟ ਆ ਜੀ, ਪੰਜ ਸੌ ਵੋਟ ਆ।
ਕਿੰਨੇ ਕਿੰਨੇ ਘਰ ਨੇ, ਕਿੰਨੇ ਘਰ ਨੇ ਉੱਥੇ? ਪਿੰਡ ਦੇ ਵਿੱਚ ਕਿੰਨੇ ਕੁ ਘਰ ਹੁੰਦੇ ਅੰਦਾਜ਼ਨ? ਅੱਛਾ,
ਹੁਣ ਤੁਸੀਂ ਵੇਖ ਲਓ ਵੀ ਕਿੰਨੇ ਘਰ ਆ। ਘਰ ਨਹੀਂ ਮੈਂ ਗਿਣੇ, ਨਾ ਮੇਰੇ ਕੋਲ ਟਾਈਮ ਸੀਗਾ, ਮੈਂ ਤਾਂ ਉੱਥੇ ਕੰਮ ਕਰਨ ਲੱਗਾ ਹੋਇਆ। ਮੈਂ ਪੰਜ ਸੌ ਵੋਟ।
ਦੇਖ ਰਹੀ ਸਰਕਾਰੀ ਬੋਰਡ ਕਿੱਥੇ ਗਈ? ਸਰਕਾਰੀ ਬੋਰਡ ਨਾਲ ਦਿੱਤੀਆਂ ਨਹੀਂ, ਸਰਕਾਰੀ ਦਿੱਤੀ ਨਹੀਂ
ਉਹ ਸਰਕਾਰ ਨੂੰ ਪੁੱਛ ਲਓ,
ਨਹੀਂ ਤੁਹਾਨੂੰ ਇੱਧਰ ਦਿੱਤੀ ਨਹੀਂ ਕੋਈ?
ਉਹਨਾਂ ਨਹੀਂ ਦਿੱਤੀ।
ਦਿੱਤੀ ਨਹੀਂ ਜੀ। ਅਸੀਂ ਮੰਗ ਮੰਗ ਕੇ ਥੱਕੇ, ਤਾਂ ਹੀ ਅਸੀਂ ਪੰਜ ਦਿਨ ਪਹਿਲਾਂ ਫਿਰ ਹਾਰ ਕੇ ਬਾਈ ਮਨਦੀਪ ਸਿੱਧੂ ਇੱਥੇ ਆਇਆ ਹੋਇਆ ਸੀਗਾ।
ਤੁਸੀਂ ਨਾ ਐ ਕਰੋ, ਇੱਥੇ ਨਾ ਇੱਕ ਉਹ ਲਗਾਓ ਆਪਣਾ ਨਿਸ਼ਾਨੀ ਦੇ ਤੌਰ ਦੇ ਉੱਤੇ ਵੀ ਇਹ ਤੁਹਾਡੀ ਹੈ, ਹਨਾ?
ਚਲੋ ਉਹ ਵੀ ਉਹ ਵੀ ਅਸੀਂ ਬੈਨਰ ਲਗਾ ਦਿਆਂਗੇ, ਲਗਾ ਦਿਆਂਗੇ ਬੇਟਾ, ਲਗਾ ਦਿਆਂਗੇ ਉਹ ਵੀ ਅਸੀਂ, ਉਹ ਵੀ ਬੇਟਾ ਲਗਾ ਦਿਆਂਗੇ ਅਸੀਂ, ਕੋਈ ਗੱਲ ਨਹੀਂ।
ਨਹੀਂ ਹੋਣੀ ਚਾਹੀਦੀ ਹੈ ਨਾ, ਬੈਨਰ ਲਾ ਦਿਓ, ਕਿਸੇ ਨੂੰ ਕੋਈ ਉਹ ਪਤਾ ਹੀ ਨਹੀਂ ਲੱਗੂਗਾ। ਹੂੰ
ਜਦੋਂ ਅਸੀਂ ਕਿਸੇ ਤੋਂ ਕੋਈ ਇੱਦਾਂ ਲੈ ਹੀ ਨਹੀਂ ਰਹੇ ਗਏ, ਅਸੀਂ ਆਪਣੇ ਤੌਰ ਤੇ ਮਦਦ ਕਰ ਰਹੇ, ਉਹ ਵੀ ਲਗਾ ਦਿਆਂਗੇ ਅਸੀਂ। ਵਾਰਸ ਪੰਜਾਬ ਦਾ ਉਹ ਸਾਡਾ ਕੈਂਪ ਲੱਗਾ ਉੱਥੇ, ਬੈਨਰ ਵੀ ਲੱਗਾ, ਉਹ ਵੀ ਲਗਾ ਦਿਆਂਗੇ ਇੱਥੇ ਲਿਆ ਕੇ। ਕੀਤਾ
ਤੇ ਨਾਲ ਹੁਣ ਬੰਦੇ ਕਿੰਨੇ ਹੁੰਦੇ ਨੇ? ਆ ਮੁੰਡਿਆਂ ਬਾਰੇ ਵੀ ਦੱਸੋ, ਕਿਉਂਕਿ ਕੋਈ ਇਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ।
ਇਹ ਦੋ ਦੋ ਡਰਾਈਵਰ ਆ।
ਪ- ਇੱਧਰ ਆਓ।
ਨਹੀਂ ਨਹੀਂ, ਇਹ ਦੋ ਡਰਾਈਵਰ ਆ ਜੀ ਇਹ ਇਹ ਦੋਨੋਂ ਮੁੰਡੇ, ਇੱਕ ਨੇ ਅੱਗੇ ਖਿੱਚਣੀ ਹੁੰਦੀ ਬੋਟ ਅੱਗੇ ਜਾ ਕੇ ਜਿੱਥੇ ਜਿੱਥੇ ਪਾਣੀ ਘਟ ਜਾਂਦਾ, ਜਿੱਥੇ ਦੋ ਦੋ ਫੁੱਟ ਪਾਣੀ ਰਹਿ ਜਾਂਦਾ, ਉੱਥੇ ਬੋਟ ਖੜ ਜਾਂਦੀ।
ਹਾਂ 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 ਹੂੰ ਹੂੰ ਹੂੰ। ਕਿੰਨੇ ਦਿਨ ਵੀਰੇ, ਵੀਰ ਵੀਰ ਤੁਹਾਨੂੰ ਕਿੰਨੇ ਦਿਨ ਹੋ ਗਏ ਇਸ ਬੋਟ ਦੇ ਵਿੱਚ
ਇਸ ਬੋਟ ਦੇ ਵਿੱਚ ਸੱਤ ਦਿਨ ਹੋ ਗਏ, ਸੱਤ ਦਿਨ ਹੋ ਗਏ।
ਹੈ? ਕਿੰਨੇ ਦਿਨ? ਸੱਤ ਦਿਨ ਹੋ ਗਏ ਹੈ।
ਹਾਂਜੀ, ਇੱਥੇ ਹੀ ਆ, ਲੋਕਲ ਹੀ ਆ, ਰਾਜੋ ਗੱਟੀ ਦੇ।
ਘਰ ਕਿੱਥੇ ਤੁਹਾਡਾ? ਤੇ ਤੇ ਅਮ, ਅ, ਘਰ ਦੇ ਕਹਿੰਦੇ ਨੇ ਕਿ ਤੂੰ ਲੱਗਿਆ, ਤੂੰ ਤੇ- ਤੇਰੀ ਜਾਨ ਨੂੰ।
ਤੇ ਕਰਦੇ ਕਰਦੇ ਕਹਿੰਦੇ ਨੇ ਸੇਵਾ ਕਰੋ, ਸੇਵਾ ਕਰੀ ਜਾਂਦੇ ਆ।
ਹਾਂ ਹਾਂ ਹਾਂ
ਲੋਕ ਆਉਂਦੇ ਨੇ ਦੂਰੋਂ ਦੂਰੋਂ ਸੇਵਾ ਕਰਨ, ਤੇ ਅਸੀਂ ਕਰਤੀ ਛੇ ਸੱਤ ਦਿਨ, ਸਾਡਾ ਕੀ ਵਿਗੜ ਜਾਊਗਾ?
ਹਾਂ
ਅਸੀਂ ਵਿਹਲੇ ਤੁਰੇ ਫਿਰਨੇ ਇੱਥੇ ਡੰਗਰਾਂ ਵਾਂਗ, ਸਾਡੇ ਕੋਲ ਕਿਹੜਾ ਕੋਈ ਕੰਮ ਹੈਗਾ ਜਾਂ ਰੋਜ਼ਗਾਰ ਰਹਿ ਗਿਆ?
ਹਾਂ
ਪਾਣੀ ਆਇਆ ਤੇ ਸੇਵਾ ਕਰੀ ਜਾਂਦੇ ਨਾਲ ਸੰਸਦ ਦੇ ਜਥੇਬੰਦੀ ਨਾਲ ਜੁੜ ਕੇ।
ਹੂੰ ਹੂੰ ਹੂੰ।
ਤੇ ਵਿਹਲੇ ਹੁਣ ਕੀ ਕਰਾਂਗੇ, ਸੇਵਾ ਹੀ ਕਰਨੀ।
ਇੱਥੇ ਨਾ ਜਿਹੜੀ ਗੱਲ ਕਰਨ ਵਾਲੀ ਆ, ਲੋਕਾਂ ਦਾ ਭਾਈਚਾਰਾ ਜਿੱਤਿਆ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਵੱਖ-ਵੱਖ ਸਟੇਟਾਂ ਤੋਂ ਲੋਕ ਆ ਰਹੇ ਆ। ਐਨਡੀਆਰਐਫ ਤੋਂ ਕੱਲ ਕੁਝ ਵੀਰ ਆਏ ਹਰਿਆਣੇ ਤੋਂ, ਉਹਨਾਂ ਨੇ ਅੰਦਰ ਜਾਣ ਲਈ ਕਿਹਾ। ਪਹਿਲਾਂ ਵੀਹ ਲੀਟਰ ਤੇਲ ਪਵਾਇਆ ਐਨਡੀਆਰਐਫ ਵਾਲਿਆਂ ਨੇ, ਮੁੜ ਕੇ ਉਹਨਾਂ ਨੂੰ ਛੱਡਿਆ। ਇਹ ਲੈਣ ਵੀ ਨਹੀਂ ਜਾ ਰਹੇ ਸੀ। ਰਾਤ ਨੂੰ ਸ਼ਾਮ ਨੂੰ ਅਸੀਂ ਲੈ ਕੇ ਆਏ ਆਪਣੀ ਬੋਟ ਤੇ ਜਾ ਕੇ ਉਹਨੂੰ। ਉਹ ਉਹ ਕਹਿ ਰਹੇ ਤੇਲ ਪਾਇਆ, ਮੈਂ ਕਿਹਾ ਸਾਡੇ 'ਚ ਨਹੀਂ ਪਾਇਆ।
ਇਹ ਜਿਹੜੀ ਤੁਸੀਂ ਵਾਰ-ਵਾਰ ਵਾਰ-ਵਾਰ ਆਪਣੀ ਵੋਟ ਕਹਿ ਰਹੇ ਹੋ, ਆਪਣੀ ਨਹੀਂ ਹੈ, ਆਪਣੀ ਸਾਰਿਆਂ ਦੀ ਹੈ।
ਸਾਰਾ ਆਪਣੀ ਆਪਣਾ ਸਾਰਾ ਹੀ ਹੁੰਦਾ, ਮੈਂ ਉਹ ਕਹੂੰਦਾ ਆਪਣਾ ਆਓ, ਆਪਣੀ ਚ ਸਾਰੇ ਹੁੰਦੇ ਆ।
ਤੁਸੀਂ ਆਪਣੀ ਆਪਣੀ ਕਰੀ ਜਾਂਦੇ ਨਾ, ਐ ਲੱਗਦਾ ਕਿ ਤੁਹਾਡੀ ਪ੍ਰਾਈਵੇਟ ਲੈਂਦੇ ਆ।
ਉਹ ਪੰਜਾਬੀ ਭਾਸ਼ਾ ਬੇਟਾ ਆਪਣੇ ਚ ਹੋਇਆ ਸਾਰਾ ਕੁਝ। ਜਦੋਂ ਮੈਂ ਮੈਂ ਕਹੂੰਗਾ ਨਾ, ਉਦੋਂ ਗਲਤ ਹੋਊਗਾ। ਜਦੋਂ ਆਪਣਾ ਕਿਹਾ, ਆਪਣੇ ਚ ਸਾਰੇ ਵੀਰ ਹੀ ਆ ਗਏ ਆ।
ਸਾਰੇ ਆਂਦੇ ਆ ਨਾ ਫਿਰ, ਜਿਹੜਾ ਵੀ ਆਊਗਾ ਮਦਦ ਕਰਨ ਦੇ ਲਈ ਨਾਲ ਲੈ ਕੇ ਜਾਊਂਗਾ।
ਹਾਂ, ਜੇ ਜਿਹੜਾ ਵੀ ਆਊਗਾ, ਅਸੀਂ ਹਰਿਆਣਾ ਹਰਿਆਣੇ ਤੋਂ ਆਏ, ਅਸੀਂ ਜਾਣਦੇ ਤਾਂ ਨਹੀਂ ਸੀ। ਉਹਨਾਂ ਨੇ ਕਿਹਾ ਚੌਕਰ ਲੈ ਕੇ ਜਾਣਾ ਸੀਗਾ, ਰੱਖੋ ਵਿੱਚ।
ਅੱਛਾ ਅੱਛਾ, ਹਰਿਆਣੇ ਵਾਲੇ ਵੀਰ ਵੀ ਆਏ, ਹੁੰਮ ਆ ਗਏ।
ਆਏ ਵੇ ਸੀ ਹੁਣੇ ਹੁਣੇ ਆ ਦੋ ਗੇੜੇ ਉਹਨਾਂ ਦੇ ਲਾ ਕੇ ਆਏ ਆ। ਉਦੋਂ ਪਹਿਲਾਂ ਮੈਡੀਸਨ ਲੈ ਕੇ ਆਏ ਵੇ ਸੀਗੇ, ਉਹ ਕਰਨਾਲ ਤੋਂ ਆਏ ਵੇ ਸੀਗੇ, ਫਿਰ ਰਾਜਸਥਾਨ ਤੋਂ ਆਏ ਵੇ ਸੀ, ਉਹਨਾਂ ਨੂੰ ਕੱਲ ਲੈ ਕੇ ਗਏ। ਵੀ ਜੇ ਸਾਨੂੰ ਇਹ ਨਹੀਂ ਕੋਈ ਕੌਣ ਕਿੱਥੋਂ ਆਇਆ,
ਆਹ ਸਾਡੇ ਜਥੇਬੰਦੀਆਂ ਸਾਡੀ ਸੇਵਾ ਕਰ ਰਹੀਆਂ ਨੇ। ਅੱਜ ਸੱਤ ਦਿਨ ਹੋ ਗਏ ਇਹਨਾਂ ਬੋਟ ਲਿਆਂਦੀ, ਇੱਥੋਂ ਰਾਸ਼ਨ ਉਹ ਪਹੁੰਚਾਈਦਾ, ਜਿਹੜੇ ਘਰ ਵਿੱਚ ਫਸੇ ਨੂੰ ਉੱਥੇ ਲੈ ਕੇ ਜਾਈਦਾ। ਇਹ ਤੁਸੀਂ ਕਹਿ ਰਹੇ ਸੀ ਵੀ ਇਹ ਪ੍ਰਾਈਵੇਟ ਪ੍ਰਾਈਵੇਟ ਝੂਟੇ ਲੈਣ ਵਾਸਤੇ ਨਹੀਂ, ਤੁਸੀਂ ਕਿਹਾ ਪ੍ਰਾਈਵੇਟ,
ਆਪਾਂ ਨਹੀਂ ਕਹਿੰਦੇ ਪ੍ਰਾਈਵੇਟ, ਇਹਨਾਂ ਨੇ ਕਿਹਾ ਸਵੇਰ ਦਾ, ਕਹਿੰਦੇ ਨਹੀਂ ਜੀ ਇਹ ਤਾਂ ਪ੍ਰਾਈਵੇਟ ਹੈ। ਆਪਾਂ ਆਏ ਨਾ ਤੁਹਾਡੇ ਘਰ।
ਪ੍ਰਾਈਵੇਟ ਹੀ ਹੋਈ, ਸਰਕਾਰੀ ਨਹੀਂ ਨਾ ਫਿਰ। ਹਾਂ, ਜਦੋਂ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਹੀ ਹੋਈ, ਉਹਨੂੰ ਕੀ ਕਹਿੰਦੇ ਆ?
ਤੁਸੀਂ ਕਿਹਾ ਝੂਟੇ ਲੈ ਰਹੇ, ਝੂਟੇ ਲੈ ਰਹੇ। ਅਸੀਂ ਝੂਟੇ ਲੈ ਤੇ ਕੀ ਕਰਨਾ ਇੱਥੇ ਸਾਨੂੰ?
ਤੁਹਾਡਾ ਚੈਨਲ ਪ੍ਰਾਈਵੇਟ ਆ ਨਾ, ਸਰਕਾਰੀ ਦਾ ਨਹੀਂ ਨਾ।
ਨਹੀਂ, ਸਾਡੀਆਂ ਫਸਲਾਂ ਡੁੱਬ ਗਈਆਂ, ਸਾਨੂੰ ਖੁਸ਼ੀ ਆਈ ਇੱਥੇ
ਪਬਲਿਕ ਦਾ ਚੈਨਲ ਹੈ, ਪਬਲਿਕ ਦਾ, ਪਬਲਿਕ ਦਾ ਫਰਕ ਹੈ, ਫਰਕ ਹੈ।
ਪ੍ਰਾਈਵੇਟ ਹੀ, ਸਰਕਾਰੀ ਨਹੀਂ ਨਾ,
ਨਹੀਂ ਸਾਨੂੰ।
ਸਰਕਾਰੀ ਦਾ ਨਹੀਂ ਨਾ।
ਸਰਕਾਰੀ ਕਿਹੜਾ ਚੈਨਲ ਹੁੰਦਾ?
ਬੜੇ ਜਿਹੜੇ ਗੋਦੀ ਮੀਡੀਆ ਔਰ ਕਿਹੜਾ ਗੋਦੀ ਮੀਡੀਆ ਔਰ ਕਿਹੜਾ ਜਿਹੜਾ ਅੱਜ ਬੋਲਦਾ ਹੀ ਨਹੀਂਗਾ।
ਸਰਕਾਰੀ ਕਿਹੜਾ ਚੈਨਲ ਹੈ? ਹਾਂ ਹਾਂ,
ਗੋਦੀ ਮੀਡੀਆ ਜਿਹੜਾ, ਜਿੰਨੇ ਵੀ ਚੈਨਲ ਗੋਦੀ ਮੀਡੀਆ ਮੋਦੀ ਦੇ ਚੱਲ ਰਹੇ ਆ, ਕੋਈ ਦਿਖਾ ਰਿਹਾ ਪੰਜਾਬ ਤੇ ਆ ਗਿਆ ਆ? ਤਾਂ ਚੈਨਲ ਵਿਚਾਰੇ ਉਹ ਆ ਜਿਹੜੇ ਜਿਹੜੇ ਲੋਕਾਂ 'ਚ ਚੱਲ ਰਹੇ ਹੈਗੇ ਆ।
ਕਹਿੰਦੇ ਕਹਿੰਦੇ ਮੋਦੀ ਜੀ ਤਾਂ ਆ ਰਹੇ ਆ ਫੇਰੀ ਪਾਣ ਉੱਥੇ, ਫੇਰੀ ਪਾਣ ਆ ਰਹੇ ਮੋਦੀ ਜੀ।
ਹਾਂਜੀ, ਮੋਦੀ ਹੋਣੀ ਫੇਰੀ ਪਾਉਣ ਨਹੀਂ ਆ ਰਹੇਗੇ, ਉਹ ਤਾਂ ਤੁਸੀਂ ਦੇਖ ਹੀ ਰਹੇ। ਪਹਿਲੀ ਗੱਲ ਤਾਂ ਮੇਰੇ ਖਿਆਲ ਬਾਹਰ ਹੋਰ ਉਹਨਾਂ ਨੇ ਦੂਜੀਆਂ ਅਫਗਾਨਿਸਤਾਨ ਵਾਲਿਆਂ ਨੂੰ ਤਾਂ ਦੁੱਖ ਪ੍ਰਗਟ ਕਰਤਾ ਵੀ ਉੱਥੇ ਚੌਦਾਂ ਸੌ ਮੌਤਾਂ ਹੋਈਆਂ। ਇਹਨਾਂ ਲੋਕਾਂ ਦੇ ਨਾਲ ਦੁੱਖ ਪ੍ਰਗਟ ਨਹੀਂ ਕਰਦਾ। ਮੋਦੀ ਦੀ ਵਜ੍ਹਾ ਦੇ ਨਾਲ ਹੀ ਇਹ ਮੈਂ ਕਹੂੰਗਾ ਹੜ੍ਹ ਆਏ ਆ, ਇਹ ਨਹੀਂ ਆਉਂਦੇ। ਜੇ ਡੈਮਾਂ ਤੋਂ ਪਾਣੀ ਟਾਈਮ ਨਾਲ ਰਿਲੀਜ਼ ਹੁੰਦਾ, ਥੋੜਾ ਥੋੜਾ ਪਾਣੀ ਰਿਲੀਜ਼ ਹੁੰਦਾ, ਇੱਕਦਮ ਜਦੋਂ ਪੂਰਾ ਭਰ ਗਿਆ ਫਿਰ ਛੱਡਿਆ, ਤੇ ਫਿਰ ਤਾਂ ਲੋਕਾਂ ਨੇ ਡੁੱਬਣਾ ਡੁੱਬਣਾ।
ਅਫਗਾਨਿਸਤਾਨ ਦੇ ਵਿੱਚ ਕੀ ਹੈ, ਭੁਚਾਲ ਹੈ ਕਿ ਕੁਝ ਵੀ ਹੋਇਆ, ਕਹਿੰਦੇ ਟਵੀਟ ਕਰਤਾ ਤੁਹਾਡੀ ਮਦਦ ਕਰਾਂਗੇ, ਤੇ ਪੰਜਾਬ ਨਹੀਂ ਦਿਸਦਾ, ਸਾਰਾ ਡੁੱਬਾ ਪਿਆ। ਇਹ ਫਿਰ ਪੰਜਾਬ ਸਾਡਾ ਅਲੱਗ ਕਰ ਦੇਣ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਆਪੇ ਸੰਭਾਲ ਲਾਂਗੇ ਪੰਜਾਬ ਨੂੰ। ਠੀਕ ਹੈ, ਸਾਨੂੰ ਪੰਜਾਬ ਅਲੱਗ ਹੀ ਚਾਹੀਦਾ, ਇਹ ਸਾਡੀ ਕੋਈ ਮਦਦ ਨਹੀਂ ਕਰਦਾ। ਤਾਂ ਸਾਡੇ ਜਥੇਬੰਦੀਆਂ, ਸਰਦਾਰ, ਸਾਡੇ ਭਾਈਚਾਰਾ ਜਿੰਨਾ ਵੀ ਇਹ ਸਾਰੇ ਇੱਥੇ ਰਾਸ਼ਨ ਲੈ ਕੇ ਪਹੁੰਚ ਰਿਹਾ। ਸਰਕਾਰ ਵੱਲੋਂ ਇੱਥੇ ਇੱਕ ਵੀ ਦਾਣਾ ਵੀ ਨਹੀਂ ਆਇਆ ਰਾਸ਼ਨ ਦਾ। ਠੀਕ ਹੈ ਜੀ, ਹਾਂ, ਸਾਡੇ ਇੱਥੇ ਜਥੇਬੰਦੀਆਂ ਕਰ ਰਹੀਆਂ ਨੇ।
ਤਾਂ ਇਹ ਜੀ ਤੁਸੀਂ ਦੇਖੋ, ਵੋਟਾਂ ਪਿੱਛੇ ਅੱਜ ਬੜਾ ਰੋਲਾ ਪਿਆ। ਵੋਟਾਂ ਪਿੱਛੇ ਤਾਂ ਤੁਸੀਂ ਬਹੁਤ ਰੋਲਾ ਪੈਂਦਾ ਹੋਇਆ ਸੁਣਦੇ ਹੋਵੋਗੇ, ਪਰ ਆ ਵੋਟਾਂ ਪਿੱਛੇ ਨਵਾਂ ਰੌਲਾ ਪਿਆ ਜੀ ਹੜ੍ਹ ਦੇ ਵਿੱਚ। ਇਹ ਵੀ ਚੀਜ਼ਾਂ ਨੇ, ਇਹ ਵੀ ਬਹੁਤ ਅਲੱਗ-ਅਲੱਗ ਚੀਜ਼ਾਂ ਨੇ ਕਿ ਵੋਟ ਤੇਰੀ ਹੈ, ਮੇਰੀ ਹੈ, ਇਹ ਵੀ ਕਰਨ ਲੱਗੇ ਆ। ਦੇਖੋ, ਏਕਤਾ ਵਿੱਚ ਬਲ ਹੈ, ਇਹ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਪਰ ਵਾਕਈ ਬਲ ਇੱਥੇ ਦਿਖਦਾ ਹੈ ਕਿ ਏਕਤਾ 'ਚ ਬਲ ਹੈਗਾ ਔਰ ਇਹ ਆਪਣੀ ਸਾਰਿਆਂ ਦੀ ਹੈ, ਤੁਹਾਡੀ ਮਦਦ ਦੇ ਵਾਸਤੇ ਇੱਥੇ ਪਹੁੰਚਾਈ ਗਈ ਹੈ ਔਰ ਲੋਕ ਮਦਦ ਕਰ ਵੀ ਰਹੇ ਨੇ। ਕੈਮਰਾ ਪਰਸਨ ਸੁਖਵਿੰਦਰ ਦੇ ਨਾਲ ਮੈਂ ਸ਼ੁਖਾ ਸੰਧੀਰ, Daily Post Punjabi ਦੇ ਲਈ।